ਲੋ ਵੀ dwarka express highway ਵਾਲੀ ਜਿਹੜੀ ਟਨਲ ਆ ਨਾ, ਉਹ ਚਾਲੂ ਹੋ ਚੁੱਕੀ ਹੈ। ਉਹਦਾ ਅਜੇ ਮੁਕੰਮਲ ਤੌਰ ਤੇ ਓਪਨਿੰਗ ਰਹਿੰਦੀ ਹੈ, ਪਰ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਐਂ ਲਾ ਲਓ ਕਿ ਏਅਰਪੋਰਟ ਤੇ ਜਾਣਾ ਨਾ ਹੁਣ ਕੁੰਡਲੀ ਤੋਂ ਬਹੁਤ ਘੱਟ ਸਮਾਂ ਲੱਗਦਾ, ਜਾਮ 'ਚ ਫਸਣ ਦੀ ਲੋੜ ਨਹੀਂ ਪੈਣੀ ਗੁੜਗਾਉਂ ਵਾਲੇ। ਦੇਖੋ ਪੂਰੀ ਵੀਡੀਓ।
ਟਨਲ ਦੇ ਵਿੱਚੋਂ ਹੀ ਆਹ ਰਸਤਾ ਜਾਂਦਾ IGI airport ਨੂੰ, ਲੈਫਟ। ਇੱਕ ਸਿੱਧੀ ਚਲੀ ਗਈ ਗੁੜਗਾਉਂ ਨੂੰ, ਔਰ ਜਿਹੜੀ ਤੁਹਾਡੇ ਸਾਹਮਣੇ ਜਾਂਦੀ ਆ, ਇਹ ਚਲੀ ਗਈ ਜੀ IGI airport ਨੂੰ। ਆਹ ਸਿੱਧੀ, ਖਤਮ ਸਟੋਰੀ। ਚਲੋ, ਆ ਜਾਂਦੀ ਹੈ ਜੀ IGI airport, ਉਹ ਸਾਹਮਣੇ ਲਿਖਿਆ ਆ ਰਿਹਾ ਵਾ। ਇਹ ਸਿੱਧੀ ਬਾਹਰ ਏਅਰਪੋਰਟ ਨੂੰ। ਇਹ ਸੱਚੀ ਚੱਲ ਪਈ ਆ ਟਨਲ ਆ ਅੰਦਰੋਂ। ਕੱਲ ਬੰਦ ਸੀ, ਅੱਜ ਚੱਲ ਪਈ ਹੈ। ਫਟਾਫਟ ਨਿਕਲ ਜਾ ਕਰੋ, ਰੇਂਜ ਨਹੀਂ ਆਉਂਦੀ ਇੱਥੇ ਅੰਦਰ। ਬਹੁਤ ਸੋਹਣੀ ਬਣੀ ਆ ਟਨਲ। ਆ ਲਓ ਜੀ ਟਰਮੀਨਲ 3, 1, 2, 3, ਤਿੰਨੇ ਟਰਮੀਨਲ ਦਾ ਰਸਤਾ ਇੱਧਰ ਦੀ ਦਿੱਤਾ। ਇਹ ਸਾਨੂੰ ਜਿਹੜੇ ਰੈਗੂਲਰ ਡਰਾਈਵਰ ਵੀਰ ਆਉਂਦੇ, ਉਹਨਾਂ ਨੂੰ ਤਾਂ ਪਤਾ ਹੀ ਕਿੱਥੇ ਨਿਕਲਦੀ ਆ। ਆਮ ਜਿਹੜੇ ਗੈਸਟ ਆਉਂਦੇ ਆ, ਉਹਨਾਂ ਲਈ ਦੱਸ ਰਹੇ ਆ ਵੀ 60 ਦੀ ਸਪੀਡ ਆ ਇੱਥੇ ਜੀ। ਥਾਂ ਥਾਂ ਤੇ ਦੇਖੋ ਕੈਮਰੇ ਲੱਗੇ ਹੋਏ ਨੇ, ਸਪੀਡ ਵੀ ਤੁਹਾਡੀ ਰਡਾਰ ਕਰ ਰਹੇ ਨੇ, ਔਰ ਕਾਫੀ ਲੰਬੀ ਟਨਲ ਆ ਇਹ। ਆਹ ਦੇਖੋ, ਫੇਰ ਅੰਦਰ ਦੇ ਚਲੇ ਗਏ। ਟਨਲ ਸਟਾਰਟ ਆ ਜੀ ਪੂਰੀ।